ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਸੀਗੇ ਜੀ ਬਾਬੇ ਸ਼ਹੀਦਾਂ ਦੇ ਅਜਨੌਦ, ਬਾਬੇ ਸ਼ਹੀਦਾਂ ਅਜਨੌਦ ਗੁਰਦੁਆਰਾ ਸਾਹਿਬ ਕਹਿੰਦੇ ਆ ਇਹਨੂੰ। ਤੇ ਇਹ ਗੁਰਦੁਆਰਾ ਸਾਹਿਬ ਹੈਗਾ, ਜਦ ਆਪਾਂ ਦੋਰਾਹੇ ਤੋਂ ਲੁਧਿਆਣੇ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਅਜਨੌਦ ਪਿੰਡ ਆਉਂਦਾ, ਉੱਥੇ ਰੋਡ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਹ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ ਬਾਬੇ ਸ਼ਹੀਦਾਂ ਦੇ ਅਜਨੌਦ। ਤੇ ਉਹ ਨਾਲ ਸੋਲਰ ਪੈਨਲ ਲੱਗੇ ਹੋਏ ਨੇ, ਇਹ ਨਿਸ਼ਾਨੀ ਹੈ ਇਹਦੀ, ਸੋਲਰ ਪੈਨਲ ਦੇ ਨਾਲ ਇਹ ਗੁਰਦੁਆਰਾ ਸਾਹਿਬ ਆ। ਤੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਨਹਿਰ ਚੱਲਦੀ ਆ। ਆਪਾਂ ਤੁਹਾਨੂੰ ਉੱਧਰ ਜਾ ਕੇ ਦਿਖਾਉਂਦੇ ਆ, ਸਾਰਾ ਗੁਰਦੁਆਰਾ ਸਾਹਿਬ ਅੰਦਰੋਂ ਦਿਖਾਉਂਦੇ ਆ, ਮੱਥਾ ਟੇਕਦੇ ਆ, ਨਾਲੇ ਸੇਵਾ ਕਰਦੇ ਆ। ਤੇ ਕਹਿੰਦੇ ਆ ਵੀ ਇਹ ਗੁਰਦੁਆਰਾ ਸਾਹਿਬ 'ਚ ਆਪਾਂ ਜਿਹੜੀ ਵੀ ਮੰਨਤ ਮੰਗਦੇ ਆ ਉਹ ਪੂਰੀ ਹੋ ਜਾਂਦੀ ਆ, ਤੇ ਸੁਣਿਆ ਵੀ ਆ ਕਈਆਂ ਤੋਂ। ਤੇ ਆਪਾਂ ਅੰਦਰ ਚੱਲ ਕੇ ਮੱਥਾ ਟੇਕਦੇ ਆ ਤੇ ਜੁੜੇ ਰਹੋ ਵੀਡੀਓ ਨਾਲ, ਆਪਾਂ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਆਹ ਸਾਰਾ ਇੱਧਰ ਬੈਕ ਸਾਈਡ ਤੇ ਪਾਰਕਿੰਗ ਸਟੈਂਡ ਬਣਿਆ ਹੋਇਆ। ਤੇ ਚੱਲਦੇ ਆ ਹੁਣ ਅੰਦਰ ਆਪਾਂ, ਜੋੜੇ ਜਮ੍ਹਾਂ ਕਰਾ ਕੇ ਫਿਰ ਦਰਸ਼ਨ ਕਰਦੇ ਆ ਅੰਦਰ ਗੁਰਦੁਆਰਾ ਸਾਹਿਬ ਦੇ। ਆਹ ਸਾਹਮਣੇ ਇੱਧਰ ਗੁਰਦੁਆਰਾ ਸਾਹਿਬ ਦੇ ਨਹਿਰ ਵਗਦੀ ਆ ਤੇ ਇੱਧਰੋਂ ਪਾਣੀ ਦੇਖੋ ਕਿੰਨਾ ਸੋਹਣਾ ਗਿਰਦਾ ਇੱਥੋਂ, ਕਿੰਨੀ ਸੋਹਣੀ ਆਵਾਜ਼ ਆਉਂਦੀ ਆ ਪਾਣੀ ਦੀ। ਆਹ ਸਾਰਾ ਆਲੇ ਦੁਆਲੇ ਪਾਰਕ ਬਣਾਇਆ ਹੋਇਆ ਤੇ ਉਧਰ ਸਾਹਮਣੇ ਸਾਈਕਲ ਸਟੈਂਡ। ਇੱਥੇ ਨਾ ਹਰ ਸਾਲ 10ਵੀਂ ਤੇ ਮੇਲਾ ਲੱਗਦਾ 3 ਦਿਨਾਂ ਦਾ, ਤੇ ਆਪਾਂ ਉਹੀ ਦੇਖਣ ਆਏ ਆ ਸ਼ਹੀਦੀ ਜੋੜ ਮੇਲਾ। ਤੇ ਇਸ ਵਾਰੀ ਵੀ 10ਵੀਂ ਤੇ ਅੱਜ ਪਹਿਲਾ ਦਿਨ ਆ। ਅੱਜ ਪਹਿਲੇ ਦਿਨ ਕਰਕੇ ਭੀੜ ਘੱਟ ਆ ਇੱਥੇ, ਤੇ ਸ਼ਾਮ ਨੂੰ ਭੀੜ ਬਹੁਤ ਜ਼ਿਆਦਾ ਹੋ ਜਾਣੀ ਆ। ਤੇ ਇੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਮਿਲਦੀ ਹੁੰਦੀ, ਉਹ ਸਾਹਮਣੇ ਇੱਥੇ ਤੱਕ ਲੋਕਾਂ ਦੀ ਲਾਈਨ ਲੱਗੀ ਹੁੰਦੀ ਆ। ਤੇ ਅੱਜ ਤਾਂ ਭੀੜ ਹਲੇ ਘੱਟ ਆ ਪਹਿਲੇ ਦਿਨ ਕਰਕੇ, ਤੇ ਮੱਥਾ ਵਧੀਆ ਟੇਕਿਆ ਜਾਊਗਾ। ਜਦ ਮੇਲਾ ਪੂਰਾ ਭਰ ਗਿਆ, ਆਹ ਜਮਾਂ ਖਾਲੀ ਜਗ੍ਹਾ ਨਹੀਂ ਲੱਭਣੀ ਇੱਥੇ, ਪੂਰੀ ਐਨ ਸਿਖਰ ਤੱਕ, ਉੱਥੇ ਤੱਕ ਭੀੜ ਲੱਗੀ ਹੁੰਦੀ ਆ। ਤੇ ਹਜੇ ਪਹਿਲੇ ਦਿਨ ਕਰਕੇ ਇੱਥੇ ਲੋਕ ਘੱਟ ਆ ਰਹੇ ਨੇ, ਕੱਲ੍ਹ ਪਰਸੋਂ ਨੂੰ ਪੂਰਾ ਮੇਲਾ ਭਰ ਜਾਣਾ ਇੱਥੇ, ਫਿਰ ਤਾਂ 2-2 ਘੰਟੇ ਲੱਗ ਜਾਂਦੇ ਨੇ ਮੱਥਾ ਟੇਕਣ ਨੂੰ ਵੀ। ਇਹ ਜਗ੍ਹਾ ਬਣੀ ਹੋਈ ਹੈ ਅੰਦਰ ਸ਼ਹੀਦਾਂ ਦੀ ਮੱਥਾ ਟੇਕਣ ਵਾਲੀ, ਜਿੱਥੇ ਸ਼ਹੀਦਾਂ ਦਾ ਮੱਥਾ ਟੇਕਦਾ ਵਾ। ਆਹ ਸਾਰੀ ਜਗ੍ਹਾ ਪਵਿੱਤਰ ਜਗ੍ਹਾ ਬਣੀ ਹੋਈ ਹੈ ਸ਼ਹੀਦਾਂ ਦਾ ਮੱਥਾ ਟੇਕਣ ਵਾਲੀ।
ਆਹ ਸਾਰੀ ਜਗ੍ਹਾ ਸ਼ਹੀਦਾਂ ਦੀ ਬਣਾਈ ਹੋਈ ਆ, ਜਿੱਥੇ ਸ਼ਹੀਦਾਂ ਦਾ ਮੱਥਾ ਟੇਕਦਾ। ਤੇ ਇਸ ਤੋਂ ਬਾਅਦ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਾਂਗੇ। ਅੰਦਰ ਅਖੰਡ ਪਾਠ ਸਾਹਿਬ ਚੱਲ ਰਹੇ ਨੇ, 6-7 ਲਗਾਤਾਰ ਅਖੰਡ ਪਾਠ ਸਾਹਿਬ ਦੇ ਪਾਠ ਚੱਲ ਰਹੇ ਨੇ ਅੰਦਰ। ਮੱਥਾ ਟੇਕਣ ਤੋਂ ਬਾਅਦ ਅਸੀਂ ਲੰਗਰ ਹਾਲ 'ਚ ਆ ਗਏ। ਲੰਗਰ ਹਾਲ 'ਚ ਪਹਿਲਾਂ ਅਸੀਂ ਸੇਵਾ ਕਰਵਾਈ, ਫਿਰ ਅਸੀਂ ਛਕਿਆ ਪ੍ਰਸ਼ਾਦਾ। ਇਹ ਸੀਗਾ ਜੀ ਪ੍ਰਸ਼ਾਦਾ ਉੱਥੇ। ਆਹ ਜੀ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ
ਭਾਈ ਉਹ ਨਹੀਂ,
ਤੇ ਨਾਲ ਨਾਲ ਇੱਧਰ ਆ ਨਹਿਰ ਚੱਲਦੀ ਆ। ਇੱਧਰ ਆ ਸਾਰੇ ਸੋਲਰ ਪੈਨਲ ਆ ਗਏ। ਬੈਕ ਸਾਈਡ ਆ ਗਈ ਗੁਰਦੁਆਰਾ ਸਾਹਿਬ ਦੀ ਤੇ ਇੱਧਰ ਆ ਲੰਗਰ ਹਾਲ ਆ। ਆਹ ਦੇਖੋ ਜੀ, ਇੱਧਰ ਸ਼ਹੀਦੀ ਜੋੜ ਮੇਲੇ ਤੇ ਆਲੇ ਦੁਆਲੇ ਦੁਕਾਨਾਂ ਸਜੀਆਂ ਹੋਈਆਂ ਨੇ, ਮੇਲਾ ਲੱਗਿਆ ਹੋਇਆ ਪੂਰਾ। ਸ਼ਹੀਦੀ ਜੋੜ ਮੇਲਾ, ਜੀ ਆਇਆਂ ਨੂੰ। ਇੱਧਰ ਆ ਗੋਲ ਗੱਪਿਆਂ ਦੀਆਂ ਦੁਕਾਨਾਂ, ਪਕੌੜਿਆਂ ਦੀਆਂ ਦੁਕਾਨਾਂ, ਨਹਿਰ ਦੇ ਆਲੇ ਦੁਆਲੇ ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਤੇ ਆ ਵਿੱਚ ਸੂਆ ਨਿਕਲਦਾ ਪਿੰਡ ਨੂੰ, ਸੂਆ ਜਾਂਦਾ ਵਾ। ਆਹ ਦੇਖੋ ਕਿੰਨੀ ਦੂਰ ਤੱਕ ਮੇਲਾ ਸਜਿਆ ਹੋਇਆ, ਉਹ ਅੱਗੇ ਪਿੰਡ ਤੱਕ ਸੜਕ ਜਾਂਦੀ ਆ, ਸਾਰੀ ਜਗ੍ਹਾ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ। ਬਹੁਤ ਦੂਰ ਤੱਕ ਲੱਗਿਆ ਹੋਇਆ ਹੈ।
ਹਾਲੇ ਤਾਂ ਪਹਿਲਾ ਦਿਨ ਅੱਜ।
ਦੂਜੇ ਤੀਜੇ ਦਿਨ ਭਰੂ ਮੇਲਾ ਹਨਾ। ਆ ਭੂਤ ਟੰਗੇ ਹੋਏ ਨੇ।
ਆਹ ਦੇਖਾ ਪੁਲ ਦੀ ਬਣਾ, ਪੁਲ ਦੀ ਬਣਾ, ਪੁਲ ਦੀ ਇੱਧਰੋਂ।
ਬਾਈ ਉਹਨਾਂ ਨੇ ਪੁਲ ਸਜਾਤਾ ਪੂਰਾ ਮੇਲੇ ਕਰਕੇ। ਇੱਧਰ ਨਹਿਰ। ਬਾਕੀ ਬਈ ਇੱਕ ਗੱਲ ਤਾਂ ਹੈਗੀ ਆ, ਇੱਥੇ ਸ਼ਹੀਦਾਂ ਦੇ ਆ ਕੇ ਜੋ ਮੁਰਾਦ ਮੰਗਦੇ ਆ ਪੂਰੀ ਤਾਂ ਹੁੰਦੀ ਆ। ਇੱਥੇ ਆ ਕੇ ਮੱਥਾ ਟੇਕ ਕੇ ਜਾਇਓ ਸਾਰੇ ਜਣੇ ਜ਼ਰੂਰ। ਚਲੋ ਵੀ ਆਪਾਂ ਵੀ ਚਾਲੇ ਪਾਈਏ ਹੁਣ ਘਰਾਂ ਨੂੰ।